ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਬੋਲੇ ਸੋ ਨਿਹਾਲ। ਸਰਬ ਧਰਮ ਦਾ ਲੈ ਕੇ ਸਹਾਰਾ, ਮੰਦਰ ਸੁੰਦਰ ਬਣੇ ਹਮਾਰਾ।
ਜੈ ਸ਼੍ਰੀ ਰਾਮ।
ਬਾਬਾ ਸ਼ਿਵ ਮੰਦਰ ਸੁੱਕਾ ਤਲਾਬ ਸਮੂਹ ਟਰਸਟ ਵੱਲੋਂ, ਸਮੂਹ ਸੇਵਾਦਾਰ ਕਮੇਟੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ, ਕਿਉਂਕਿ 22 ਤਰੀਕ ਨੂੰ ਦਿਨ ਸੋਮਵਾਰ ਅਯੋਧਿਆ ਦੇ ਵਿੱਚ ਜੋ ਰਾਮ ਮੰਦਰ ਦੇ ਵਿੱਚ, ਉਹਦੇ ਵਿੱਚ ਸਾਰੇ ਹਿੰਦੁਸਤਾਨ ਦਾ ਹਰ ਵਰਗ, ਹਰ ਜਾਤੀਵਾਦ ਬਹੁਤ ਹੀ ਖੁਸ਼ ਹੈ। ਨਾਲ ਹੀ ਸ਼ਿਵ ਮੰਦਰ ਸੁੱਕਾ ਤਲਾਬ ਸਮੂਹ ਟਰਸਟ ਵੱਲੋਂ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ 22 ਤਰੀਕ ਨੂੰ ਸ਼ਾਮ ਨੂੰ 5 ਵਜੇ ਸ਼ਿਵ ਮੰਦਰ ਸੁੱਕਾ ਤਲਾਬ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਮੰਦਰ ਦੇ ਵਿੱਚ ਜਿੱਥੇ ਦੀਪਮਾਲਾ ਕੀਤੀ ਜਾਵੇਗੀ, ਆਤਿਸ਼ਬਾਜ਼ੀ ਕੀਤੀ ਜਾਵੇਗੀ, ਮਿੱਠਾ ਵੀ ਵਰਤਾਇਆ ਜਾਵੇਗਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਸਾਡੇ ਵੱਲੋਂ ਅਪੀਲ ਹੈ, ਕਿਉਂਕਿ ਸਾਡਾ ਸ਼ੁਰੂ ਤੋਂ ਹੀ ਇੱਕ ਲਕਸ਼ ਰਿਹਾ ਹੈ, ਸਰਬ ਧਰਮ ਦਾ ਲੈ ਕੇ ਸਹਾਰਾ, ਮੰਦਰ ਸੁੰਦਰ ਬਣੇ ਹਮਾਰਾ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਆਪਾਂ ਹਰ ਤਿਉਹਾਰ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਆ ਤੇ ਜਦੋਂ ਵੀ ਕੋਈ ਪ੍ਰਕਾਸ਼ ਪੁਰਬ ਆਂਦਾ ਹੈ ਤੇ ਆਪਾਂ ਆਪਣੇ ਘਰਾਂ ਦੇ ਬਾਹਰ ਮੋਮਬੱਤੀਆਂ ਜਗਾ ਕੇ ਸਾਰੀਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਆ। ਮੇਰੀ ਤੇ ਸਾਰੀ ਟਰਸਟ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਦਣ ਰਾਮ ਮੰਦਰ ਦਾ ਮੂਰਤੀ ਸਥਾਪਨਾ ਹੋਵੇ ਤੇ ਹਰ ਜਾਤੀਵਾਦ ਆਪਣੇ ਘਰ ਦੇ ਬਾਹਰ ਮੋਮਬੱਤੀ ਜਗਾ ਕੇ, ਦੀਵਾ ਜਗਾ ਕੇ ਜਿੱਥੇ ਸਰਬੱਤ ਦੇ ਭਲੇ ਦੀ ਕਾਮਨਾ ਕਰਨ, ਉੱਥੇ ਇਸ ਚੀਜ਼ ਦਾ ਖੁਸ਼ੀ ਦਾ ਪ੍ਰਗਟਾਵਾ ਕਰਨ ਕਿ ਹਰ ਵਰਗ ਦੇ ਵਿੱਚ ਇਸ ਚੀਜ਼ ਦੀ ਖੁਸ਼ੀ ਦੀ ਲਹਿਰ ਹੈ। ਮੈਂ ਆਪਣੇ ਵੱਲੋਂ, ਸਮੂਹ ਟਰਸਟ ਵੱਲੋਂ ਅਪੀਲ ਕਰਨਾ ਚਾਹੁੰਦਾ ਤੇ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਨਾਲ ਹੀ ਸੰਗਤ ਨੂੰ ਬੇਨਤੀ ਹੈ ਕਿ ਪੰਜ ਜੈਕਾਰੇ ਲਾਵਾਂਗਾ, ਉਸਦਾ ਜਵਾਬ ਦੇਣਾ। ਜੈਕਾਰਾ ਵੀਰ ਬਜਰੰਗੇ, ਜੈਕਾਰਾ ਸ਼ੇਰਾਂ ਵਾਲੀ ਦਾ, ਜੈਕਾਰਾ ਮਿੱਠੀਆਂ ਮੁਰਾਦਾਂ ਦੇਣ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੋਲੇ ਸੋ ਨਿਹਾਲ। ਸਰਬ ਧਰਮ ਦਾ ਲੈ ਕੇ ਸਹਾਰਾ, ਮੰਦਰ ਸੁੰਦਰ ਬਣੇ ਹਮਾਰਾ।
ਜੈ ਸ਼੍ਰੀ ਰਾਮ।